ਤੁਹਾਡੇ ਵਾਸਤੇ ਲੈ ਕੇ ਆਇਆ ਜੀ Farmtrac 6055। ਪਹਿਲਾਂ ਤਾਂ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। 2015 ਮਾਡਲ ਆ ਤੇ ਖੜਾ ਕਿਹਦੇ ਕੋਲ? ਇੱਧਰਲੇ ਪਾਸੇ ਸ਼ਰਮਾ ਜੀ ਫਿਰਦੇ ਆ ਗੇੜਾ ਦਿੰਦੇ।
ਸ਼ਰਮਾ ਜੀ ਕੋਲੇ। ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਤੁਹਾਨੂੰ।
ਸ਼ਰਮਾ ਜੀ ਕੋਲੇ। ਹਾਂਜੀ,
19 ਤਰੀਕ ਆ 11ਵਾਂ ਮਹੀਨਾ 2025।
25। ਤੇ ਮੈਨੂੰ ਐ ਦੱਸ ਹੁਣ, ਆਹ 55 ਮਾਡਲ ਦਾ ਹੈਗਾ 15?
15 ਦਾ ਫੇਰ ਦੱਸੂ ਮੈਂ ਤੈਨੂੰ।
ਹਾਂ।
ਮੇਰੇ ਵੀਰਾਂ ਨੇ ਤੇ ਲੈਣ ਲਾਉਣ ਵਾਲਿਆਂ ਨੇ ਮੰਡੀ ਘਰੇ ਲਵਾ।
ਹਾਂ, ਠੀਕ ਹੈ। ਉਹ ਜਿਹੜੇ ਦੇਖਣ ਵਾਲੇ ਇਹਨਾਂ ਨੇ ਕਰਿਆ, ਜਿਵੇਂ ਕਹਦੀ ਸਵੇਤਾ ਇਹਨਾਂ ਨੇ ਲਾਇਆ ਥੋੜਾ ਜਿਹਾ।
ਇਹਨਾਂ ਨੇ ਕੀਤਾ, ਇਹਨਾਂ ਨੇ ਕੀਤਾ ਪਿਆਰ ਮੋਹ।
ਉਹ ਤਾਂ ਸਾਨੂੰ ਐ ਕਹਿੰਦੇ ਸੀ ਮੰਡੀ ਚ ਨਾ ਆਓ।
ਮੰਡੀ 'ਚ ਨਾ ਵੜਿਓ, ਲੱਤ ਤੋੜ ਦਾਂਗੇ।
ਹਾਂ, ਹੱਥ ਤੋੜ ਦਾਂਗੇ। ਪਰ
ਇਹਨਾਂ ਨੇ ਵੀਰਾਂ ਨੇ ਕਹਤਾ ਵੀਰੇ ਆਪਦੀ ਮੰਡੀ ਆਪ ਲਾ।
ਆਹ ਲਾਤੀ ਫਿਰ, ਆਹ ਲਾਤੀ।
ਕਿਉਂ ਗਲਤ ਆ ਜੀ? ਰੇਟ ਜਾਇਜ਼। ਹੁਣ ਆਹ ਦੇਖ ਲਈ ਤੂੰ, ਮੈਂ ਕੀ ਰੇਟ ਬੋਲੂੰ ਅੱਜ ਲੈ।
ਇਹ ਮਾਡਲ 15 ਨਾ?
15 ਮਾਡਲ ਕੋਕਾ ਪੀਸ ਟਰੈਕਟਰ ਆ, ਸਤਨਾਮ ਸਾਰਾ ਰੀਜਨਲ ਆ ਜੀ।
ਹਾਂਜੀ,
ਇੱਕ ਕਲਮ ਵੀ ਕੀ ਲੱਗੀ ਇਹਦੇ ਪਿਛਲੇ ਟਾਇਰ ਟੂਰ ਦਿਖਾ ਦੇ ਇੱਥੋਂ, ਬੇਸ਼ੱਕ ਰੁਪਈਆ ਹੀ ਆ ਬਾਬੇ ਯਾਰ, ਗੱਲ ਕੀ ਕਰਦਾ ਤੂੰ।
ਠੀਕ ਹੈ। ਟਰੈਕਟਰ ਹੈਗਾ ਪੂਰਾ ਚੰਗਾ ਤੇ ਕੰਡੀਸ਼ਨ ਤੁਹਾਨੂੰ ਦਿਖਾਈ ਦਿੱਤੀ ਮਿੱਤਰੋ, ਰੁਪਈਏ ਦਾ ਰੁਪਈਆ, ਇੰਜਨ ਗੇਅਰ ਦਾ ਵੀ ਓਕੇ ਆ।
ਹਰਿਆਣਾ ਨੰਬਰ ਆ, 15 ਮਾਡਲ ਆ, ਸਾਈਡ ਗੇਅਰ ਆ,
ਹਰਿਆਣਾ ਨੰਬਰ ਆ, 15 ਮਾਡਲ ਆ। ਤੇ ਮੈਨੂੰ ਸਾਈਡ ਗੇਅਰ, ਡਿਮਾਂਡ ਕਿੰਨੀ ਹੈ ਇਹਦੀ?
2 ਸਪੀਡ ਆ
2 ਸਪੀਡ ਆ,
ਹੈ।
4 cylinder engine, double clutch, oil transmission, high capacity lift. ਤੇ ਹੁਣ ਮੈਨੂੰ ਐਂ ਦੱਸ
HP ਕਿੰਨੀ ਹੈ? 60।
60।
Very good.
ਤੇ ਹੁਣ ਮੈਨੂੰ ਐਂ ਦੱਸ Demand ਕਿੰਨੀ ਹੈ ਇਹਦੀ,
Super Max. ਡਿਮਾਂਡ ਕਿੰਨੀ ਲਿਖੀ ਆ, ਕੋਈ ਚੱਕਰ ਹੀ ਨਹੀਂ। 440 ਲਿਖ ਲਾ, 50 ਲਿਖ ਲਾ, ਕੁਛ ਹੀ ਲਿਖੀ ਯਾਰ, ਜਿੰਨੇ ਦਾ ਮਰਜ਼ੀ ਦੇ ਦੇ।
ਕਿੰਨੇ ਦੇਣਾ ਆਪਾਂ ਹੁਣ ਦੱਸ?
ਦੇ ਦੇ ਯਾਰ, 60 ਦੀ ਰੇਟ 'ਚ ਹੀ ਦੇ ਦੇ। 55 ਨੂੰ ਛੱਡ ਦੇ, 60 ਵਾਲੇ ਰੇਟ 'ਚ ਹੀ ਦੇ ਦੇ। ਆਹ ਰੇਟ 'ਚ ਦੇ ਦੇ, ਆਹ ਰੇਟ 'ਚ ਦੇ ਦੇ।
4 ਆਹ ਰੇਟ ਚ ਦੇ ਦਈਏ। 15 ਮਾਡਲ ਆ, 440 ਜੇ ਡਿਮਾਂਡ ਕਰਦਾ ਸ਼ਰਮਾ, ਫਿਰ ਤੀਆ ਤਾਂ ਅਸੀਂ ਲਾਵਾਂਗੇ। ਤਿੰਨ
ਦੋ ਲਾ ਲਾ ਭਾਈ।
ਹੈ 390 ਦਾ।
ਹਾਂਜੀ, ਟਰੈਕਟਰ ਦੇ ਮੈਂ ਇੱਕੋ ਹੀ ਰੇਟ 3,75,000।
ਹਾਂਜੀ, 3,75,000 ਦਾ ਆਹ ਟਰੈਕਟਰ ਲੈ ਜਿਓ। 15 ਮਾਡਲ ਆ, HR number ਆ। ਕੰਡੀਸ਼ਨ ਤੁਹਾਨੂੰ ਦਿਖਾ ਦੀ, ਟਾਇਰ ਚੈੱਕ ਕਰੋ ਪਹਿਲਾਂ ਤਾਂ ਮਿੱਤਰੋ ਟਰੈਕਟਰ ਦੇ, ਜੇਕੇ ਦੇ ਟਾਇਰ ਲੱਗੇ ਆ ਤੇ ਕੰਡੀਸ਼ਨ ਹੈਗੀ ਆ ਪੂਰੀ ਚੰਗੀ। ਸ਼ਰਮਾ ਜੀ ਦਾ ਨੰਬਰ ਆਪਾਂ ਲਾਤਾ ਸਕਰੀਨ ਦੇ ਉੱਤੇ। ਪੜਾਕਾ ਹੁਣ ਤੁਸੀਂ ਪਾਉਣਾ, ਦੱਬ ਕੇ ਕਰ ਦੋ ਸ਼ੇਅਰ ਰੀਲ ਨੂੰ।
ਲੰਡਾ ਲੰਡਾ ਫੱਟੀ, ਇੰਜਨ ਦਾ ਤੇਲ ਚੇਂਜ।
ਠੀਕ ਹੈ, ਚੇਂਜ ਹੋ ਸਾਰਾ ਕੁਝ ਚੇਂਜ ਹੋ ਜਾਊ ਮਿੱਤਰੋ, ਕਰੋ ਸ਼ੇਅਰ ਦੱਬ ਕੇ।